ਹਾਂਜੀ, ਪਿੰਡ ਵਧੀਆ ਸੀ, ਠੀਕ ਠਾਕ ਹੀ।
ਡੈਡੀ ਠੀਕ ਹੀ?
ਹਾਂਜੀ, ਠੀਕ ਹੀ, ਏਦਾਂ ਹੀ ਦਵਾਈ ਦਵਾਈ ਖਾਈ ਜਾਂਦੇ ਆ।
ਅੱਛਾ।
ਹਾਂਜੀ।
ਤੇ ਓਦਾਂ ਖੁਸ਼ ਹੀ ਨਾ?
ਹਾਂਜੀ, ਨਹੀਂ ਨਹੀਂ, ਖੁਸ਼ ਹੀ ਪੂਰੇ।
ਅੱਛਾ।
ਹਾਂਜੀ।
ਤੇ ਹੋਰ ਲਾਗੇ ਆਂਢੀ ਗੁਆਂਢੀ ਤੇ ਨਹੀਂ ਆਇਆ ਕੋਈ?
ਨਹੀਂ ਨਹੀਂ, ਆਂਢੀ ਗੁਆਂਢੀ ਦੀਦੀ ਟਾਈਮ ਹੀ ਨਾ ਮਿਲਿਆ ਇੰਨਾ ਜਾਣ ਦਾ। ਉਹਦਾ ਜਾਣਾ ਸਹੀ, ਚਾਚੇ ਘਰ ਵੀ ਤਾਈ ਘਰ ਵੀ ਜਾਣਾ ਸੀ, ਤੇ ਫੇਰ ਉਹ ਮੁੜ ਕੇ ਟਾਈਮ ਕਿੰਨਾ ਹੀ ਹੋ ਗਿਆ, ਤੁਹਾਨੂੰ ਪਤਾ ਇੱਥੋਂ ਹੀ ਲੇਟ ਹੋ ਗਏ ਸੀ।
ਅੱਛਾ। ਚੱਲ ਕੋਈ ਨਹੀਂ ਫੇਰ।
ਸੇਵਾ ਪਾਣੀ ਉਹਨਾਂ ਸਵਾਹ ਕਰਨਾ ਵਾ, ਭੁਜੀਆ ਤੇ ਬਿਸਕੁਟ ਰੱਖਤੇ ਹੀ ਗਾੜੀ, ਚਾਹ ਪਿਆਲਣ ਜੋਗੇ ਉਹ ਹੈ ਨਹੀਂ ਆ ਜਿੱਥੇ ਤੁਸੀਂ ਵਿਆਹ ਤਾ ਵਾ।
ਵੀ ਮੇਰੀ ਗੱਲ ਸੁਣ, ਤੜਫਣਾ ਬਹੁਤਾ, ਕੱਲਾ ਤਾਂ ਵਿਚਾਰਾ ਹੈਗਾ ਵਾ ਤੇ ਕੀ ਲਿਆਉਂਦਾ ਤੇ ਕੀ ਕਰਦਾ? ਅਗਲੇ ਦੇ ਹਾਲਾਤ ਵੀ ਵੇਖੀ ਦੇ ਹੁੰਦੇ ਆ, ਸਭ ਕੁਝ ਖਾਣ ਹੀ ਨਹੀਂ ਹੁੰਦਾ।
ਉਹ ਆ ਜਾ ਕੇ ਕਮਰੇ ਤੇ ਦੋ ਲੱਭ ਲੈਂਦੇ ਤੁਸੀਂ, ਉਹ ਵੀ ਟੀਨਾਂ ਵਾਲਾ ਲੱਭ ਲਿਆ ਵਾ, ਜੇ ਕੋਈ ਨਾਲ ਹੀ ਚੱਲ ਜੇ ਮੇਰੇ ਤੇ ਫੇਰ।
ਨਹੀਂ ਮੰਮੀ, ਹੁਣ ਤੇ ਤੁਸੀਂ ਏਦਾਂ ਕਹਿੰਦੇ ਹੀ ਹੋ ਨਾ, ਪਤਾ ਤੁਹਾਨੂੰ ਉਦੋਂ ਲੱਗਣਾ ਵਾ ਜਿੱਦਣ ਅਗਲੇ ਨੇ ਪੰਜ ਕਿੱਲੇ ਵੇਚ ਕੇ ਖਾ ਲਏ। ਹੁਣ ਤੁਸੀਂ ਕਰੋ ਆਪਣੀਆਂ ਮਰਜ਼ੀਆਂ।
ਲੈ ਬਈ, ਇੱਕ ਪੈਗ ਨਾਲ ਮੈਨੂੰ ਕੀ ਹੋ ਜਾਣਾ ਵਾ? ਸੋਨੇ ਦੀਆਂ ਚੀਜ਼ਾਂ ਤੇ ਆਉਣਗੀਆਂ। ਜਿਹੜੀ ਸਕੀਮ ਇਹਨਾਂ ਨੂੰ ਦੇਤੀ ਹੈ ਨਾ, ਤੇ ਮੇਰੀਆਂ ਲਹਿਣਾ ਬਹਿਰਾਂ ਹੋ ਜਾਣੀਆਂ।